ਕਿ ਬੱਚਾ ਕੁੜੀਆ ਮੇਰੀ ਕਹਿੰਦੀ ਰਹੀ ਮੰਮੀ ਮੇਰਾ ਬੇਟਾ ਬੋਲਦਾ ਨਹੀਂ ਹੈਗਾ ਮੈਂ ਕਿਹਾ ਕੋਈ ਨਹੀਂ ਪੁੱਤਰ ਮੈਂ ਗੁਰੂ ਰਾਮਦਾਸ ਦੀ ਨਗਰੀ ਚ ਜਾਂਦੀ ਰਹਿਣੀ ਆ ਮਨਦਾਸਪੁਰ ਵੱਲ ਜੀ ਆ ਪਾਪਾ ਜੀ ਕੋਲ ਕਲਕੱਤਾ تک ਤੇ ਜਾ ਕੇ ਬਾਬਾ ਜੀ ਕਹਿੰਦੇ ਹੋ ਜ਼ਰੂਰ ਬੱਚਾ ਬੋਲੇਗਾ ਉਸੇ ਖੰਡ ਪਾਠ ਖਾਣਾ ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਖੰਡ ਪਾਠ ਵੀ ਦਿਖਾਣੇ ਆ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈ ਜੀ ਇਹ ਮੈਂ ਜੋ ਕੁਝ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਨੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ ਮਹਾਰਾਜ ਦੇ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ ਗੁਰਸਿੱਖ ਬਣਾਇਆ ਇਹ ਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ ਗੁਰੂ ਘਰ ਨਾਲ ਜੁੜੇ ਗੁਰੂ ਘਰ ਦੀ ਸੇਵਾ ਕਰੇ ਮੇਰੇ ਲਈ ਇਹ ਹੀ ਬਹੁਤ ਕੁਝ ਹੈਗਾ ਹੋਰ ਤਨ ਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਚਾਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ ਜਾਇਦਾਦ ਦੀ ਹੋਵੇ ਕੋਈ ਹੋਰ ਹੋਵੇ ਔਰ ਜਿਹੜੀ ਵੀ ਕੋਈ ਮੰਗ ਮੰਗਦਾ ਹੈ ਉਹ ਸਾਰੀਆਂ ਹੀ ਮੰਗਾਂ ਧੰਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਉਹ ਪੂਰੀਆਂ ਕਰਦੇ ਆ। ਤੋਂ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਇਹ ਬੋਲਦਾ ਨਹੀਂ ਸੀ। ਇਹ ਹਰ ਦਿਨ ਨਾਨੀ ਅਰਦਾਸ ਕਰ ਕਰ ਕੇ ਗੱਲ ਸੀ। ਔਰ ਰਾਜਬੀਰ ਸਿੰਘ ਇਹ ਔਰ ਇਹਦੀ ਅਰਦਾਸ ਇਹ ਨਾਲ ਆਣ ਕੇ ਇੱਥੇ ਤਨਤਨ ਗੁਰੂ ਆਰਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਕਾਰ ਨਾਲ ਇਹ ਆਉਂਦੇ ਰਹਿ ਆ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ ਬੇਤਾ ਜਿਹੜਾ ਬੋਲਣ ਲੱਗ ਪਿਆ ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਉਹ ਗੁਰੂ ਆਰਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ ਸ਼੍ਰੀ ਦਰਬਾਰ ਸਾਹਿਬ ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਹੈ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ ਜਿਹੜੀ ਵੀ ਕਾਮਨਾ ਲੈ ਕੇ ਆਊਗਾ ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸਹਿ ਕਾਮ ਤੇਨਾ ਸੋ ਐਸਾ ਹਰ ਧਿਆਏ ਮੇਰੇ ਜਿਹੜੇ ਤਾਂ ਸਰਬ ਸੁਖ ਪਾਵੇ